ਹੈਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੈਂ sukhjinder kaur. ਅੱਜ ਆਪਾਂ ਦੱਸਾਂਗੇ ਕਿ ਜਿਹੜੀ ਟ੍ਰੈਂਡਿੰਗ 'ਚ ਫੁਲਕਾਰੀ ਚੱਲ ਰਹੀ ਹੈ, ਜਿਹਦੇ ਡੱਬੇ ਟੇਢੇ ਬਣੇ ਹੁੰਦੇ ਆ, ਉਹ ਆਪਾਂ ਟੇਢੇ ਡੱਬੇ ਕਿਵੇਂ ਸੌਖੇ ਤਰੀਕੇ ਨਾਲ ਬਣਾ ਸਕਦੇ ਹਾਂ। ਤਾਂ ਉਹਦੇ ਵਾਸਤੇ ਤੁਸੀਂ ਪਹਿਲਾਂ ਕੀ ਕਰਨਾ ਜੀ, ਜਿਵੇਂ ਆਹ ਆਪਣੀ ਫੁਲਕਾਰੀ ਆ, ਠੀਕ ਹੈ, ਇਹਨੂੰ ਆਪਾਂ ਨਾ ਸਿੱਧੇ ਪਾਸਿਓਂ ਇਸ ਤਰ੍ਹਾਂ ਦੀ ਤਹਿ ਲਾ ਲੈਣੀ ਆ, ਐਵੇਂ ਲੰਮੀ, ਠੀਕ ਹੈ ਜੀ। ਇਸ ਤਰ੍ਹਾਂ ਸਿੱਧੇ ਪਾਸਿਓਂ ਦੀ ਤਹਿ ਆਪਾਂ ਲਗਾ ਲਾਂਗੇ ਲੰਮੀ ਲੋਟ। ਫਿਰ ਇਹਨੂੰ ਇਸ ਤਰ੍ਹਾਂ ਰੱਖ ਕੇ ਨਾ ਇਹਦੇ ਤੋਂ ਤੁਸੀਂ, ਮੈਂ ਤੁਹਾਨੂੰ ਦੱਸਦੀ ਹਾਂ ਕਿ ਐਂਚੀ ਟੇਪ ਨਾਲ ਪਹਿਲਾਂ ਤੁਸੀਂ ਇੱਥੇ ਨਿਸ਼ਾਨ ਕਿਵੇਂ ਲਾਉਣੇ ਆ। ਥੋੜ੍ਹੀ ਪ੍ਰੈਸ ਨਾਲ ਆਪਾਂ ਇਹਨੂੰ ਸਹੀ ਕਰ ਲਾਂਗੇ ਕਿਉਂਕਿ ਵਾਲ ਵੂਲ ਪਏ ਵੇ ਇਹਦੇ 'ਚ। ਅੱਛਾ, ਤੁਸੀਂ ਪਹਿਲਾਂ ਦੇਖੋ ਕਿ ਤੁਸੀਂ ਡੱਬੇ ਕਿੰਨੇ ਕਿੰਨੇ ਦੇ ਬਣਾਉਣੇ ਚਾਹੁੰਦੇ ਆ। ਜਦੋਂ ਤੁਹਾਨੂੰ ਡੱਬਾ ਬਣਾਉਣ ਦਾ ਢੰਗ ਆ ਗਿਆ, ਫਿਰ ਤੁਸੀਂ ਆਪਦੀ ਮਰਜ਼ੀ ਨਾਲ ਚਾਹੇ ਇਹ ਡੱਬਾ ਵੱਡਾ ਬਣਾ ਸਕਦੇ ਆ, ਚਾਹੇ ਇਹ ਡੱਬਾ ਛੋਟਾ ਬਣਾ ਸਕਦੇ ਆ, ਠੀਕ ਹੈ ਜੀ। ਤੇ ਤੁਸੀਂ ਨਿਸ਼ਾਨ ਲਾਉਣ ਪਹਿਲਾਂ ਕਿਵੇਂ ਲੱਗਣਾ, ਜੇ ਤਾਂ ਤੁਸੀਂ ਚਾਹੁੰਦੇ ਆ ਕਿ ਅਸੀਂ ਆਹ ਪੱਲੇ ਵਾਲੀ ਥਾਂ 'ਤੇ ਗਿੱਠ ਜਗ੍ਹਾ ਛੱਡਣੀ ਆ, ਜਿਵੇਂ ਆਪਾਂ ਦੂਸਰੀ ਫੁਲਕਾਰੀ 'ਤੇ ਛੱਡਦੇ ਆ, ਠੀਕ ਹੈ ਜੀ, ਤਾਂ ਤੁਸੀਂ ਇੱਥੋਂ ਨਿਸ਼ਾਨ ਲਾ ਸਕਦੇ ਆ। ਇਹਨੂੰ ਤੁਸੀਂ ਪ੍ਰੈਸ ਮਾਰ ਕੇ ਫੋਲਡ ਕਰ ਸਕਦੇ ਆ, ਤਾਂ ਇਹਨੂੰ ਤੁਸੀਂ ਇੱਕ ਸਾਈਡ ਕਰਕੇ ਇੱਥੇ ਤੁਸੀਂ ਲਾਈਨ ਲਾ ਲਓ ਇੱਕ ਸਿੱਧੀ, ਇੱਥੇ ਸਿੱਧੀ ਲਾਈਨ ਲਾ ਲਓ। ਜੇ ਤੁਸੀਂ ਜਗ੍ਹਾ ਛੱਡਣੀ ਚਾਹੁੰਦੇ ਆ ਤਾਂ ਤੁਸੀਂ ਉਹ ਲਾਈਨ 'ਤੇ ਨਿਸ਼ਾਨ ਲਾਓਗੇ, ਤੁਹਾਨੂੰ ਸਮਝ ਲੱਗ ਜੂਗੀ ਜਦੋਂ ਮੈਂ ਤੁਹਾਨੂੰ ਨਿਸ਼ਾਨ ਲਾਉਣੇ ਦੱਸੂਗੀ। ਜੇਕਰ ਤੁਸੀਂ ਨਹੀਂ ਜਗ੍ਹਾ ਛੱਡਣੀ ਚਾਹੁੰਦੇ, ਤੁਸੀਂ ਸ਼ੁਰੂ ਤੋਂ ਡੱਬੇ ਛਾਪਣੇ ਚਾਹੁੰਦੇ ਆ, ਤਾਂ ਤੁਸੀਂ ਕੀ ਕਰੋਗੇ ਕਿ ਜਿਹੜਾ ਫੁਲਕਾਰੀ ਦਾ ਜੁੜਿਆ ਵਾਲਾ ਪਾਸਾ ਹੈ, ਆਹ ਜੁੜਿਆ ਵਾਲਾ ਪਾਸਾ ਹੋ ਗਿਆ ਨਾ, ਸੈਂਟਰ ਵਾਲਾ ਪਾਸਾ, ਇਹ ਤੁਸੀਂ ਇੱਧਰ ਰੱਖਣਾ, ਇੱਧਰੋਂ ਹੀ ਤੁਸੀਂ ਨਿਸ਼ਾਨ ਲਾਉਣ ਲੱਗਣਾ। ਜਿਹੜਾ ਖੁੱਲ੍ਹਾ ਵਾਲਾ ਪਾਸਾ ਦੇਖੋ, ਇਹ ਮੇਰੇ ਵਾਲੀ ਸਾਈਡ ਪਿਆ ਰਹੂਗਾ ਇੱਧਰ, ਠੀਕ ਹੈ ਜੀ। ਹੁਣ ਜਿਹੜੇ ਆਪਾਂ ਡੱਬੇ ਜਿਵੇਂ ਸਟੈਂਡਰਡ ਸਾਈਜ਼ ਜੋ ਬਣਦਾ ਉਹ 3-3 ਇੰਚ ਦੇ ਡੱਬੇ, ਤੁਸੀਂ 4 ਦੇ, ਜਿੰਨਾ ਤੁਹਾਡਾ ਦਿਲ ਕਰੇ। ਪਹਿਲੀ ਗੱਲ ਤਾਂ ਤੁਸੀਂ ਕਿ ਇਹ ਦੇਖ ਲੈਣਾ ਕਿ ਆਪਣਾ ਫੁਲਕਾਰੀ ਮਿਣ ਲਾਂਗੇ ਕਿ ਇਹਦਾ ਸਾਰਾ ਜਿਹੜਾ ਆਪਾਂ ਨਾ 21 ਕੁ ਹੁੰਦਾ, ਠੀਕ ਹੈ ਜੀ। ਤੇ ਆਪਾਂ ਕੀ ਕਰਾਂਗੇ, 21 ਮਤਲਬ ਡਬਲ ਆ, 42 ਹੋ ਗਿਆ। ਤੁਸੀਂ ਕੀ ਕਰਨਾ, ਇੱਥੋਂ ਹੁਣ 1.5 ਇੰਚ ਛੱਡ ਲੈਣਾ। ਸਭ ਤੋਂ ਪਹਿਲਾਂ ਮੈਂ 3-3 ਦੇ ਡੱਬੇ ਬਣਾਉਂਗੀ, ਜਿੰਨੇ ਬਾਕੀ ਤੁਹਾਨੂੰ ਠੀਕ ਲੱਗਦਾ ਤੁਸੀਂ ਆਪਦੇ ਹਿਸਾਬ ਨਾਲ ਉਨਾ ਡੱਬਾ ਬਣਾ ਸਕਦੇ ਆ। ਤਾਂ ਬਣਾਉਣਾ ਕਿਵੇਂ ਆ, ਤੁਸੀਂ ਜੁੜੇ ਵਾਲੇ ਸਾਈਡ ਆ ਜਿਹੜੀ ਆ, ਜੁੜੇ ਵਾਲੇ ਪਾਸੇ ਇੱਥੇ ਤੁਸੀਂ 1.5 ਇੰਚ ਦਾ ਨਿਸ਼ਾਨ ਲਾਉਣਾ। ਇੱਥੇ ਆਪਣਾ ਲੱਗ ਗਿਆ 1.5 ਇੰਚ ਦਾ ਨਿਸ਼ਾਨ। ਇਸ ਤੋਂ ਬਾਅਦ ਤੁਸੀਂ 3-3 ਇੰਚ ਦੇ ਨਿਸ਼ਾਨ ਸਾਰੀ ਫੁਲਕਾਰੀ ਤੇ ਲੱਗੂਗਾ। 6, 9, 9 ਤੋਂ ਬਾਅਦ ਬਣ ਜੂਗਾ ਆਪਣੇ ਕੋਲੇ 12, 15 ਤੇ ਆਹ ਲਓ ਜੀ 18, ਠੀਕ ਹੈ। ਆਹ ਇੰਨੀ ਜਗ੍ਹਾ ਆਪਣੇ ਕੋਲੇ ਬਚ ਗਈ, ਇਹਨੂੰ ਆਪਾਂ ਜਗ੍ਹਾ ਛੱਡ ਦੇਣੀ ਹੈਗੀ, ਇਹਨੂੰ ਨਹੀਂ ਕੁਛ ਕਰਨਾ। ਹੁਣ ਤੁਸੀਂ ਦੇਖੋ ਜਿਹੜਾ ਪਹਿਲਾ ਨਿਸ਼ਾਨ ਆਪਾਂ 1.5 ਦਾ ਕਿਉਂ ਲਾਇਆ, ਕਿਉਂਕਿ ਫੁਲਕਾਰੀ ਡਬਲ ਆ। ਦੇਖੋ ਜੀ, ਜਦੋਂ ਆਪਾਂ ਇਹਨੂੰ ਖੋਲਾਂਗੇ, 1.5 ਆ ਤੇ 1.5 ਆ, ਇਹ ਬਣ ਜੂਗਾ ਨਾ ਆਪਣੇ ਆਪ 3 ਦਾ ਡੱਬਾ। ਇਹ ਆਪਣਾ ਡੱਬਾ ਫਿਰ ਵਧੂ ਘਟੂਗਾ ਨਹੀਂ। ਤਾਂ ਕਰਕੇ ਜੇ ਤੁਸੀਂ 4 ਦਾ ਨਿਸ਼ਾਨ ਲਾਉਣਾ, ਫਿਰ ਤੁਸੀਂ ਇੱਧਰ 2 ਦਾ ਲਾਉਣਾ, 2 ਤੁਹਾਡੀ ਆਹ ਸਾਈਡ ਰਹਿ ਜੂਗੀ।
ਠੀਕ ਹੈ ਜੀ। 2 ਤੁਹਾਡੀ ਆਹ ਵਾਲੀ ਸਾਈਡ ਰਹਿ ਜੂ, 2 ਇੱਧਰ ਹੋ ਜੂ, ਤਾਂ 4 ਇੱਥੋਂ ਜਾਣੀ ਜਿੰਨੇ ਦਾ। ਜੇ ਤਾਂ ਤੁਸੀਂ ਤਿੰਨ ਤਿੰਨ ਦੇ ਡੱਬੇ ਬਣਾਉਣੇ ਆ ਤਾਂ ਵਿਚਾਲੇ ਤੁਸੀਂ ਡੇਢ ਛੱਡਣਾ, ਜੇ ਤੁਸੀਂ ਚਾਰ ਚਾਰ ਦੇ ਡੱਬੇ ਬਣਾਓਗੇ ਤਾਂ ਵਿਚਾਲੇ ਤੁਸੀਂ 2 ਛੱਡਣਾ। ਮੈਨੂੰ ਲੱਗਦਾ ਤੁਹਾਨੂੰ ਸਮਝ ਲੱਗ ਗਈ ਹੋਣੀ ਆ ਕਿ ਸੈਂਟਰ ਵਾਲਾ ਡੱਬਾ ਜਿਹੜਾ ਜਦੋਂ ਆਪਾਂ ਐਂ ਫੁਲਕਾਰੀ ਖੋਲਾਂਗੇ ਉਹ ਆਪਣੇ ਆਪ 3 ਹੋ ਜਾਊਗਾ। ਤਾਂ ਤੁਸੀਂ ਇੱਥੋਂ ਡੇਢ ਨਿਸ਼ਾਨ ਲਾ, ਡੇਢ ਦਾ ਇੰਚ ਦਾ ਨਿਸ਼ਾਨ ਲਾ ਕੇ ਸਟਾਰਟ ਕਰਨਾ ਹੈ। ਦੂਜੀ ਗੱਲ, ਫਿਰ ਇੱਧਰ ਥਾਂ ਕਿੰਨਾ ਬਚਦਾ ਉਹ ਤੁਹਾਡੀ ਕੋਈ ਟੈਨਸ਼ਨ ਨਹੀਂ। ਤਾਂ ਇੱਧਰ ਇੰਨਾ ਆਪਣਾ ਕੋਲ ਥਾਂ ਬਚ ਜੂਗਾ, ਉਹ ਕੋਈ ਚੱਕਰ ਨਹੀਂ, ਕਿਉਂਕਿ ਇੱਥੇ ਆਪਾਂ ਕੁਛ ਹੋਰ ਵੀ ਬਣਾ ਸਕਦੇ, ਕੋਈ ਡਿਜ਼ਾਈਨਿੰਗ ਨਹੀਂ ਵੀ ਬਣੂਗੀ ਨਾ ਤਾਂ ਵੀ ਕੋਈ ਨਹੀਂ। ਉਸ ਤੋਂ ਬਾਅਦ ਦੇਖੋ ਜੀ ਤੁਸੀਂ, ਇਹ ਆਪਾਂ ਲਾ ਲਏ 3-3 ਇੰਚ ਦੇ। ਹੁਣ ਆਪਾਂ ਇੱਧਰ ਨੂੰ ਜਿੱਧਰ ਪਾਸਾ ਜੁੜਿਆ ਹੋਇਆ ਉੱਧਰ ਵੀ ਆਪਾਂ ਸੇਮ ਵੇ ਨਾਲ ਆਪਾਂ 3-3 ਇੰਚ ਦੇ ਨਿਸ਼ਾਨ ਲਾ ਲੈਣੇ ਆ। ਤੁਸੀਂ ਚਲ ਬਸ ਇੱਦਾਂ ਹੀ ਦੇਖ ਲਓ, ਤੁਹਾਡਾ ਟਾਈਮ ਬਾਹਲਾ ਨਾ ਹੀ ਖਰਾਬ ਹੋਊਗਾ। ਮੇਰੇ ਪਹਿਲਾਂ ਲਾਏ ਹੋਏ ਆ, ਤੁਸੀਂ ਇੱਦਾਂ ਦੇਖ ਲਓ ਬਸ। ਆਹ ਮੇਰੇ 3-3 ਦੇ ਅੰਦਾਜ਼ੇ ਨਾਲ, ਚਲੋ ਆਪਾਂ ਥੋੜ੍ਹਾ ਦੇਖ ਵੀ ਲਈਏ। ਆਹ ਸੀਨ ਛੱਡ ਕੇ ਤੁਸੀਂ 3-3 ਇੰਚ ਦੇ ਨਿਸ਼ਾਨ ਲਾ ਲਓ, ਸੀਨ ਛੱਡ ਦਿਓ ਆਹ। ਜੇ ਤੁਸੀਂ ਚਾਹੁੰਦੇ ਆ ਅਸੀਂ ਪੂਰੇ ਦਾ ਪੂਰੀ ਜਗ੍ਹਾ ਛੱਡਣੀ ਆ ਤਾਂ ਫਿਰ ਤੁਸੀਂ ਇੱਥੋਂ ਲੱਗਿਓ ਲਾਉਣ, ਇੱਥੇ ਲਾਈਨ ਲਾ ਲਿਓ। ਇਹ ਬਸ ਤੁਸੀਂ ਫਿਰ ਇਹ ਸਮਝ ਲਿਓ ਕਿ ਸਾਡੀ ਫੁਲਕਾਰੀ ਇੱਥੋਂ ਸਟਾਰਟ ਹੋ ਰਹੀ ਆ, ਹੋਰ ਤਾਂ ਕੋਈ ਚੱਕਰ ਨਹੀਂ ਇਹਦੇ ਵਿੱਚ। 9 ਮੈਂ ਤੁਹਾਨੂੰ ਥੋੜ੍ਹੇ ਜਿਹਾ ਲਾ ਕੇ ਦਿਖਾ ਦਿੰਦੀ ਹਾਂ, ਫਿਰ ਜਿੰਨਾ ਤੁਸੀਂ ਚਾਹੋ ਸਾਰੀ ਫੁਲਕਾਰੀ 'ਤੇ ਪਾਉਣੇ ਚਾਹੋ ਸਾਰੀ 'ਤੇ ਇੱਕ ਵਾਰੀ ਮੈਂ ਤੁਹਾਨੂੰ ਦੱਸ ਦੇ ਆ ਬਸ ਤੁਸੀਂ ਕਿਵੇਂ ਲਾਉਣੇ ਆ। ਇਸ ਤਰ੍ਹਾਂ ਇੱਧਰ ਲਾ ਲੈਣਾ, ਜੁੜੇ ਪਾਸੇ ਵੀ ਲਾ ਲਏ, ਠੀਕ ਹੈ ਜੀ, ਇੱਧਰ ਵੀ ਲਾ ਲਏ। ਅਤੇ ਜਿਹੜੀ ਤੁਸੀਂ ਆਹ ਇੰਨੀ ਜਗ੍ਹਾ ਆਪਣੀ 18 ਇੰਚ 'ਤੇ ਪੂਰੀ ਰਹਿ ਕੇ ਨਾ ਇੰਨੀ ਜਗ੍ਹਾ ਬਚ ਗਈ, ਇੰਨੀ ਜਗ੍ਹਾ ਤੁਸੀਂ ਇਹ ਵੇਖ ਲੈਣੀ ਆਪਣੀ ਕਿੰਨੀ ਬਚੀ ਆ। ਇਹ ਬਚ ਗਈ ਆਪਣੀ 1.5 ਇੰਚ ਬਚ ਗਈ। ਤੁਸੀਂ ਡੇਢ ਡੇਢ 'ਤੇ ਕਰਕੇ ਇੱਦਾਂ ਨਿਸ਼ਾਨ ਲਾ ਕੇ ਅਤੇ ਸਿੱਧੀ ਲਾਈਨ 1.5 ਇੰਚ ਦੀ ਸਿੱਧੀ ਕਰਕੇ ਲਾਈਨ ਲਾ ਲੈਣੀ ਆ, ਠੀਕ ਹੈ। ਮੈਂ ਅੰਦਾਜ਼ੇ ਨਾਲ ਬਸ ਇਸ ਤਰ੍ਹਾਂ ਲਾਈਨ ਲਾਤੀ। ਉਸ ਤੋਂ ਬਾਅਦ ਤੁਸੀਂ ਕੀ ਕਰਨਾ ਜੀ, ਇੱਧਰਲੀ ਸਾਈਡ ਵੀ ਆਪਾਂ 3-3 'ਤੇ ਨਿਸ਼ਾਨ ਲਾਵਾਂਗੇ, ਉਹ ਵੀ ਸੀਨ ਛੱਡ ਕੇ ਉਹਦੀ ਸੇਧ ਜਿਹੀ ਨੂੰ ਕਰ ਲਿਓ ਜਿਹੜਾ ਉਹ ਪਰਲਾ ਨਿਸ਼ਾਨ ਲੱਗਿਆ, ਸਿੱਧੇ ਸਿੱਧੇ 3-3 ਇੰਚ ਦੇ 3 6 ਮੈਂ ਅੰਦਾਜ਼ੇ ਨਾਲ ਲਾ ਦਿੰਦੀ, ਵੈਸੇ ਮੇਰੇ ਪਹਿਲਾਂ ਲਾ ਰੱਖੀ ਸੀ। ਉਸ ਤੋਂ ਬਾਅਦ ਜਿਹੜਾ ਮੇਨ ਆ ਕੰਮ ਆਪਣਾ, ਤੁਸੀਂ ਕੀ ਕਰਨਾ ਕਿ ਇਹਨੂੰ ਫੜੋ ਨਿਸ਼ਾਨ ਨੂੰ, ਇਹਨੂੰ ਇੱਥੋਂ ਅਤੇ ਐਵੇਂ ਕਰਕੇ ਨਾ, ਉਹ ਪ੍ਰੈਸ ਵੀ ਬਹੁਤ ਟਾਈਮ ਦੀ ਲੱਗੀ ਆ, ਇਹਨੂੰ ਇੱਥੋਂ ਫੜ ਕੇ ਨਾ ਇੱਥੋਂ ਐਵੇਂ ਮਾਰ ਦਿਓ ਪ੍ਰੈਸ, ਠੀਕ ਹੈ। ਆਹ ਦੇਖੋ ਤਹਿ ਬਣ ਗਈ। ਇਹਨੂੰ ਤਹਿ ਨੂੰ ਖੋਲ੍ਹ ਲਓ, ਖੋਲ੍ਹ ਕੇ ਬਾਅਦ 'ਚ ਇਹ ਇੱਥੋਂ ਫੜੋ ਅਤੇ ਆਹ ਨਿਸ਼ਾਨ ਤੋਂ ਫੜੋ, ਫਿਰ ਇਹਦੇ 'ਤੇ ਪ੍ਰੈਸ ਮਾਰ ਦਿਓ। ਦਿਸ ਰਿਹਾ? ਹਾਂ ਦਿਸ ਰਿਹਾ। ਫਿਰ ਐਵੇਂ ਆਹ ਵਾਲਾ ਨਿਸ਼ਾਨ ਫੜੋ ਅਤੇ ਆਹ ਵਾਲਾ ਨਿਸ਼ਾਨ ਫੜੋ ਅਤੇ ਇਹਨੂੰ ਪ੍ਰੈਸ ਮਾਰੋ ਇਸ ਤਰ੍ਹਾਂ, ਠੀਕ ਹੈ। ਫਿਰ ਉਵੇਂ ਹੀ ਆਹ ਵਾਲਾ ਨਿਸ਼ਾਨ ਅਤੇ ਆਹ। ਲਓ ਜੀ, ਆਹ ਆਪਣੇ ਇੱਕ ਸਾਈਡ ਐਵੇਂ ਨਿਸ਼ਾਨ ਬਣ ਗਏ। ਤਾਂ ਇਹਨਾਂ ਨਿਸ਼ਾਨਾਂ ਨੂੰ ਪਹਿਲਾਂ ਤੁਸੀਂ ਇਹ ਗੱਲ ਦਾ ਧਿਆਨ ਰੱਖਣਾ ਕਿ ਪੈਨਸਲ ਜਾਂ ਚੌਕ ਨਾਲ ਤੁਸੀਂ ਇਹਨਾਂ 'ਤੇ ਲਾਈਨਾਂ ਲਾ ਲਓ, ਕਿਉਂਕਿ ਜੇ ਤੁਸੀਂ ਦੁਬਾਰਾ ਤੋਂ ਇਹ 'ਤੇ ਪ੍ਰੈਸ ਮਾਰੋਗੇ ਨਾ ਤਾਂ ਇਹਨੇ ਮਿਟ ਜਾਣਾ। ਇਸੇ ਲਈ ਨਾ ਨਾਲੇ ਆਹ ਦੇਖੋ, ਮੈਂ ਥੋੜ੍ਹਾ ਜਿਹਾ ਨਾ ਰਫਲੀ ਜਲਦੀ ਜਲਦੀ, ਕਿਉਂਕਿ ਆਪਣਾ ਟਾਈਮ ਨਾ ਖਰਾਬ ਹੋਵੇ, ਸਿਰਫ ਮੇਰਾ ਮਕਸਦ ਤੁਹਾਨੂੰ ਸਮਝਾਉਣਾ ਸੀਗਾ। ਤੁਸੀਂ ਆਹ ਦੇਖੋ, ਜਿਵੇਂ 3 ਮੈਂ ਇੱਥੋਂ ਚੱਕਣਾ ਸੀ, ਆਹ ਆਹ ਦੇਖੋ, ਆਹ ਪਿਆ ਸੀ ਮੇਰਾ 3 ਤੇ ਨਿਸ਼ਾਨ, ਥੋੜ੍ਹਾ ਜਿਹਾ ਟੇਢਾ ਹੋ ਗਿਆ ਨਾ। ਇਹ ਤੁਸੀਂ ਧਿਆਨ ਨਾਲ, ਮੈਂ ਤਾਂ ਹੁਣ ਕਾਹਲੀ ਕਾਹਲੀ ਤੁਹਾਨੂੰ ਲਗਾਤੇ ਆ, ਤੁਸੀਂ ਆਪਦਾ ਧਿਆਨ ਨਾਲ ਥੋੜ੍ਹਾ ਪੂਰਾ ਪੂਰਾ ਰੱਖ ਕੇ ਲਾਉਣਾ, ਉੱਥੋਂ ਸਹੀ ਥਾਂ ਤੋਂ ਚੱਕਣਾ ਹੈ। ਚਲੋ ਆਪਾਂ ਸਹੀ ਕਰ ਹੀ ਲੈਂਦੇ ਹਾਂ ਉਹਨੂੰ। ਤੁਸੀਂ ਆਪਦਾ ਠੀਕ ਠੀਕ ਨਿਸ਼ਾਨ ਚੱਕ ਲਿਓ ਅਤੇ ਉਦੋਂ ਬਾਅਦ ਤੁਸੀਂ ਕੀ ਕਰਨਾ ਕਿ ਤੁਸੀਂ ਇਹ ਸਾਰੇ ਨਿਸ਼ਾਨ ਆ ਜਿਹੜੇ ਇਹ ਚੌਕ ਨਾਲ ਲਾ ਲੈਣੇ ਆ। ਇਸੇ ਤਰ੍ਹਾਂ ਤੁਸੀਂ ਫੁਲਕਾਰੀ ਦਾ ਦੂਜਾ ਪਾਸਾ ਵੀ ਪਲਟੋਗੇ। ਹੁਣ ਜੁੜਿਆ ਵਾਲਾ ਪਾਸਾ ਮੇਰੇ ਪਾਸੇ ਆ ਜਾਊਗਾ ਅਤੇ ਦੂਜਾ ਉੱਧਰ ਚਲਾ ਗਿਆ, ਤਾਂ ਤੁਸੀਂ ਆਹ ਵੀ ਵਿੱਚ ਸਾਰੇ ਆਹ ਜਿਹੜੇ ਨਿਸ਼ਾਨ ਬਣਨਗੇ, ਇੱਥੇ ਵੀ ਤੁਸੀਂ ਸਾਰੇ ਲਾਈਨਾਂ ਲਾ ਲੈਣੀਆਂ ਵਿੱਚ ਆਹ ਵਾਲੇ ਨਿਸ਼ਾਨਾਂ 'ਤੇ। ਇੱਥੇ ਸਾਰੇ ਇਹ ਚੰਗੀ ਤਰ੍ਹਾਂ ਲਾਉਣੀਆਂ, ਐਵੇਂ ਨਹੀਂ ਲਾਉਣੀਆਂ ਕਿ ਜਿਵੇਂ ਮੈਂ ਲਾ ਰਹੀ ਹਾਂ ਰਫ ਅਤੇ ਤੁਸੀਂ ਵੀ ਇੱਦਾਂ ਹੀ ਮਾਰ ਦਿਓ। ਤੁਸੀਂ ਨਹੀਂ ਇੱਦਾਂ ਮਾਰਨੀਆਂ, ਤੁਸੀਂ ਚੰਗੀ ਤਰ੍ਹਾਂ ਇਸ ਸਕੇਲ ਨਾਲ ਸਿੱਧੀਆਂ ਸਿੱਧੀਆਂ ਲਾਈਨਾਂ ਮਾਰਨੀਆਂ, ਬਿਲਕੁਲ ਸਿੱਧੀਆਂ, ਜਿਵੇਂ ਆਹ ਸਿੱਧੀ ਲਾਈਨ ਬਣੀ ਹੋਈ ਨਾ, ਬਿਲਕੁਲ ਸਿੱਧੀ, ਪੂਰੇ ਧਿਆਨ ਨਾਲ ਮਾਰਨੀ ਆ ਜਾਂ ਪੈਂਸਲ ਨਾਲ, ਕਿਉਂਕਿ ਤੁਹਾਡੀ ਫੁਲਕਾਰੀ 'ਤੇ ਸਫਾਈ ਤਾਂ ਹੀ ਆਊਗੀ ਜੇ ਤੁਹਾਡੇ ਬਾਕਸ ਸਹੀ ਬਣੇ ਹੋਣਗੇ। ਅਦਰਵਾਈਜ਼ ਜੇ ਤੁਹਾਡੇ ਬਾਕਸ ਹੀ ਸਹੀ ਨਹੀਂ ਤਾਂ ਕੋਈ ਸਫਾਈ ਨਹੀਂ ਆਊਗੀ ਫੁਲਕਾਰੀ 'ਤੇ। ਇਸ ਲਈ ਆਪਾਂ ਬਾਕਸ ਜਿਹੜੇ ਬਣਾਉਣੇ ਆ ਉਹ ਬਹੁਤ ਧਿਆਨ ਨਾਲ ਬਣਾਉਣੇ ਆ, ਠੀਕ ਹੈ ਜੀ। ਹੁਣ ਇਸੇ ਤਰ੍ਹਾਂ ਆਪਾਂ ਆਹ ਵਾਲੇ ਸਾਰੇ ਨਿਸ਼ਾਨ ਚੱਕ ਕੇ ਅਤੇ ਪ੍ਰੈਸ ਮਾਰ ਲਾਂਗੇ। ਹੁਣ ਮੈਂ ਅੱਗੇ ਆ ਦੇਖੋ, ਮੈਂ ਅੱਗੇ ਲਾਏ ਨਹੀਂ। ਤੁਸੀਂ ਇਸ ਤਰ੍ਹਾਂ ਅੱਗੇ ਜਿੱਥੋਂ ਤੱਕ ਤੁਹਾਡੇ ਬਾਕਸ ਬਣਨਗੇ, ਥੋੜ੍ਹਾ ਵਾਧੂ ਵੀ ਬਣੂਗਾ, ਉੱਥੋਂ ਤੱਕ ਤੁਸੀਂ ਇਹ ਨਿਸ਼ਾਨ ਲਾ ਲੈਣੇ ਆ। ਫਿਰ ਆਪਾਂ ਕੀ ਕਰਨਾ, ਹੁਣ ਆਪਾਂ ਇੱਥੇ ਇੱਕ ਚੱਲ ਅੰਦਾਜ਼ੇ ਨਾਲ ਹੋਰ ਚੱਕ ਲੈਂਦੇ ਹਾਂ, ਆਪਣਾ ਥੋੜ੍ਹਾ ਜਿਹਾ ਸ਼ੋਅ ਜਿਹਾ ਹੋ ਜਾਊਗਾ ਵੀ ਕਿਵੇਂ ਬਣਾਏ ਆ। ਲਓ ਜੀ, ਆਹ ਵਾਲੇ ਬਣ ਗਏ ਆਪਣੇ ਕੋਲੇ। ਹੁਣ ਜਿਵੇਂ ਆਪਾਂ ਇੱਧਰ ਨੂੰ ਖੁੱਲ੍ਹੇ ਵਾਲੇ ਪੱਲੇ ਵਾਲੇ ਪਾਸਿਓਂ ਆਹ ਇੱਧਰ ਦੋ ਨਿਸ਼ਾਨ ਚੱਕੇ ਸੀ, ਹੁਣ ਆਪਾਂ ਜਿਹੜਾ ਆਪਣਾ ਜੁੜਿਆ ਵਾਲਾ ਪਾਸਾ, ਐਵੇਂ ਆਪਾਂ ਆਹ ਵਾਲਾ ਨਿਸ਼ਾਨ ਅਤੇ ਆਹ ਵਾਲਾ ਨਿਸ਼ਾਨ ਚੱਕਣੇ ਸ਼ੁਰੂ ਕਰ ਦੇਣੇ ਇਸ ਤਰ੍ਹਾਂ। ਲਓ ਜੀ, ਹੁਣ ਆਪਾਂ ਇਸੇ ਤਰ੍ਹਾਂ ਆਪਾਂ ਇਹਨਾਂ 'ਤੇ ਨਿਸ਼ਾਨ ਐਵੇਂ ਮਾਰ ਲੈਣੇ ਆ। ਇਹ ਵੀ ਤੁਸੀਂ ਬਹੁਤ ਧਿਆਨ ਨਾਲ ਸਿੱਧੇ ਸਿੱਧੇ ਲਾਉਣੇ ਆ, ਮੈਂ ਤਾਂ ਜਸਟ ਤੁਹਾਨੂੰ ਸਿਰਫ ਦੱਸਿਆ ਹੈ। ਤਾਂ ਜਦੋਂ ਆਪਾਂ ਫੁਲਕਾਰੀ ਖੋਲ੍ਹਾਂਗੇ, ਆਹ ਦੇਖੋ, ਤਾਂ ਆਪਣੇ ਜਿਹੜੇ ਸਾਰੇ ਬਾਕਸ ਆ, ਆਹ ਦੇਖੋ, ਆਪਾਂ ਫਿਰ ਇੱਧਰ ਨੂੰ ਵੀ ਨਿਸ਼ਾਨ ਬਣ ਗਏ ਨਾ ਆਪਣੇ ਕੋਲ, ਇੱਧਰ ਨੂੰ ਵੀ ਨਿਸ਼ਾਨ ਲਾ ਲਾਂਗੇ, ਇੱਧਰ ਨੂੰ ਵੀ ਇਸ ਤਰ੍ਹਾਂ। ਤਾਂ ਦੇਖੋ, ਜਿੱਥੋਂ ਤੱਕ ਤੁਸੀਂ ਇਹ ਬਾਕਸ ਬਣਾਉਣੇ ਚਾਹੋਗੇ, ਇਹ ਆਪਣੇ ਇਸ ਤਰ੍ਹਾਂ ਬਾਕਸ ਬਣ ਜਾਣਗੇ, ਠੀਕ ਹੈ ਜੀ। ਤੁਸੀਂ 4 ਦਾ ਬਣਾਉਣਾ ਚਾਹੋ 4 ਦਾ ਬਣਾ ਲਓ, 3 ਦਾ ਬਣਾਉਣਾ ਚਾਹੋ 3 ਦਾ ਬਣਾ ਲਓ, ਪਰ ਤੁਸੀਂ ਬਸ ਨਿਸ਼ਾਨ ਧਿਆਨ ਨਾਲ ਲਾਉਣੇ ਆ, ਠੀਕ ਹੈ ਜੀ। ਇੱਕ ਵਾਰੀ ਮੈਂ ਤੁਹਾਨੂੰ ਦੁਬਾਰਾ ਫੇਰ ਰਿਪੀਟ ਕਰ ਦਿੰਦੀ ਹਾਂ ਕਿ ਪਹਿਲਾਂ ਤੁਸੀਂ ਐਵੇਂ ਵਿਚਾਲੇ ਤਹਿ ਲਾ ਲੈਣੀ ਆ, ਵਿਚਾਲੇ ਤਹਿ ਲਾ ਕੇ ਇੱਧਰ ਤੁਸੀਂ 1.5 ਦਾ ਨਿਸ਼ਾਨ ਲਾਉਣਾ, ਆਹ 1.5 ਦਾ ਲਾ ਕੇ 3 3 ਦੇ ਨਿਸ਼ਾਨ ਲਾਉਣੇ ਆ, 3 ਦੇ ਇੱਧਰ ਲਾਉਣੇ ਆ ਅਤੇ 3 ਦੇ ਇੱਧਰ ਲਾਉਣੇ ਆ, ਠੀਕ ਹੈ ਜੀ। ਫਿਰ ਇੱਧਰੋਂ ਚੱਕ ਚੱਕ ਕੇ ਆਪਾਂ ਐਵੇਂ ਪ੍ਰੈਸ ਮਾਰੀ ਆਉਣੀ ਆ ਅਤੇ ਉਸੇ ਤਰ੍ਹਾਂ ਮੁੜ ਕੇ ਤਿਰਛੇ ਦੂਸਰੀ ਤਰ੍ਹਾਂ, ਜਿਵੇਂ ਆਪਾਂ ਦੇਖ ਲੈਣਾ ਕਿ ਡੱਬੇ ਕਿਵੇਂ ਬਣਦੇ ਆ, ਅਤੇ ਉਸੇ ਤਰ੍ਹਾਂ ਆਪਾਂ ਪ੍ਰੈਸ ਮਾਰੀ ਆਉਣੀ ਆ। ਆਹ ਦੇਖੋ, ਤੁਹਾਨੂੰ ਡੱਬੇ ਬਣਦੇ ਦਿਸੇ ਹੋਣਗੇ, ਆਹ ਵੇਖੋ, ਆਹ ਡੱਬੇ ਬਣ ਗਏ ਵਿੱਚ। ਇਸੇ ਤਰ੍ਹਾਂ ਜਦੋਂ ਆਪਾਂ ਹੋਰ ਅੱਗੇ ਪ੍ਰੈਸ ਮਾਰਾਂਗੇ ਤਾਂ ਇੱਥੇ ਇੱਕ ਡੱਬਾ ਬਣ ਜੂਗਾ, ਐਵੇਂ ਐਂ ਡੱਬੇ ਬਣੇ ਹੋਣੇ ਆ। ਦੇਖੋ, ਮੈਂ ਤੁਹਾਨੂੰ ਇੱਕ ਵਾਰੀ ਕਰਕੇ ਵੀ ਦਿਖਾ ਦਿੰਦੀ ਹਾਂ।
ਪਰ ਇਹਨੂੰ ਬਾਅਦ 'ਚ ਤੁਸੀਂ ਸਕੇਲ ਨਾਲ ਬਿਲਕੁਲ ਸਹੀ ਨਿਸ਼ਾਨ ਲਾਉਣਾ। ਦੇਖੋ, ਪ੍ਰੈਸ ਤਾਂ ਸਹੀ ਵੱਜੂਗੀ ਜੇ ਆਪਾਂ ਸਹੀ ਨਿਸ਼ਾਨ ਚੱਕਾਂਗੇ। ਆਹ ਦੇਖੋ, ਬਣ ਗਏ ਨਾ ਬਾਕਸ। ਇਸ ਤਰ੍ਹਾਂ ਤੁਸੀਂ ਇਹ ਬਾਕਸ ਬਣਾ ਲੈਣੇ, ਜਿੰਨਾ ਚਾਹੋ ਤੁਸੀਂ ਇਹ ਬਾਕਸ ਬਣਾ ਸਕਦੇ ਆ। ਹਾਂਜੀ, ਦੂਜੀ ਗੱਲ ਸੀਗੀ ਕਿ ਆਪਾਂ ਜਿਹੜੀ ਸੂਈ ਆ ਉਹ ਕਿੰਨਾ ਨੰਬਰ ਵਰਤਣੀ ਆ ਫੁਲਕਾਰੀ ਵਾਸਤੇ। ਜਿਹੜੀ ਆਪਾਂ ਸੂਈ ਵਰਤਦੇ ਆ, ਉਹ ਮੈਂ ਪੋਨੀ ਦੀ ਲੈ ਕੇ ਆਉਂਦੀ ਹੁੰਦੀ ਆ, 6 ਨੰਬਰ ਸੂਈ ਮੈਂ ਲੈ ਕੇ ਆਉਂਦੀ ਹੁੰਦੀ ਆ, ਕਿਉਂਕਿ ਇਹਦਾ ਜਿਹੜਾ ਸਾਈਜ਼ ਆ ਉਹ ਥੋੜ੍ਹਾ ਲੰਬਾ ਹੁੰਦਾ ਹੈ ਅਤੇ ਲੰਬੇ ਨਾਲ ਵੀ ਸਫਾਈ ਵੀ ਆਉਂਦੀ, ਕੱਢਣਾ ਵੀ ਸੌਖਾ। ਕਈ ਵਾਰੀ ਜਦੋਂ ਛੋਟੀ ਸੂਈ ਹੁੰਦੀ ਆ, ਛੋਟੀ ਸੂਈ ਨਾਲ ਆਪਾਂ ਧਾਗਾ ਚੱਕਦੇ ਆ ਤਾਂ ਉਹ ਵਿੱਚ ਨੇਲ ਆਪਣਾ ਫਸ ਜਾਂਦਾ ਅਤੇ ਫਿਰ ਉਹ ਕੰਮ ਖਰਾਬ ਹੁੰਦਾ। ਦੇਖੋ, ਇਹ ਥੋੜ੍ਹੀ ਲੰਬੀ ਹੁੰਦੀ ਆ, ਠੀਕ ਹੈ ਜੀ। 6 ਨੰਬਰ ਇਹ ਸੂਈ ਮੈਂ ਯੂਜ਼ ਕਰਦੀ ਹੁੰਦੀ ਆ। ਦੂਜੇ ਕਈਆਂ ਨੇ ਮੈਸੇਜ ਕਰਕੇ ਪੁੱਛਿਆ ਸੀ ਤੁਸੀਂ ਕੱਪੜਾ ਕਿਹੜਾ ਵਰਤਦੇ। ਮੈਂ ਪਹਿਲਾਂ ਵੀ ਦੱਸ ਚੁੱਕੀ ਹਾਂ ਕਿ ਜਿਹੜਾ ਆਪਣਾ ਇਹ ਕੱਪੜਾ ਯੂਜ਼ ਕਰਦੇ ਆ, ਇਹ ਕੱਪੜਾ ਆਪਾਂ ਕੈਮਰਿਕ ਕਾਟਨ ਯੂਜ਼ ਕਰਦੇ ਆ। ਮੈਂ ਤੁਹਾਨੂੰ ਫਿਰ ਤੋਂ ਇੱਕ ਵਾਰ ਦਿਖਾ ਦਿੰਦੀ ਹਾਂ। ਆਹ ਮਫਤਲਾਲ ਦੀ ਕਾਟਨ ਆ ਤਾਂ ਇਹ ਕੈਮਰਿਕ ਕਾਟਨ ਆ। ਇਹ ਥੋੜ੍ਹੀ ਜਿਹੀ ਧਾਗੇ ਨੂੰ ਗ੍ਰਿਪ ਆਪਦੇ 'ਤੇ ਜ਼ਿਆਦਾ ਕਰਦੀ ਹੈ, ਜ਼ਿਆਦਾ ਵਧੀਆ ਕੱਪੜਾ ਹੁੰਦਾ। ਅਤੇ ਇਹ ਵੀ ਮਫਤਲਾਲ ਦੀ ਕਾਟਨ ਆ, ਵੈਸੇ ਤਾਂ ਇਹ ਵੀ ਵਧੀਆ, ਇਹ ਵੀ ਕੋਈ ਮਾੜਾ ਨਹੀਂ ਹੈਗਾ। ਅਤੇ ਰੀਲਾਂ ਬਾਰੇ ਮੈਂ ਤੁਹਾਨੂੰ ਦੱਸਦੀ ਹਾਂ ਕਿ ਰੀਲਾਂ ਤੁਹਾਨੂੰ ਲੁਧਿਆਣੇ ਤੋਂ ਮਿਲ ਜਾਣਗੀਆਂ, ਇੱਥੋਂ ਤਾਂ ਨਹੀਂ ਮਿਲਣੀਆਂ, ਕਿਉਂਕਿ ਮੋਗੇ ਤੋਂ ਵੀ ਜਿਹੜੀਆਂ ਮਸ਼ੀਨ ਵਾਲੀਆਂ ਰੀਲਾਂ ਉਹ ਜ਼ਿਆਦਾ ਮਿਲਦੀਆਂ ਅਤੇ ਕਿਹੜਾ ਉਹ ਦੂਜੀਆਂ ਘੱਟ ਮਿਲਦੀਆਂ ਹੱਥ ਵਾਲੀਆਂ। ਅਤੇ ਇਹ ਰੀਲਾਂ ਤੁਹਾਨੂੰ ਉੱਥੋਂ ਮਿਲ ਜਾਣਗੀਆਂ ਜੀ, ਲੁਧਿਆਣੇ ਤੋਂ ਮਿਲ ਜਾਣਗੀਆਂ ਤੁਹਾਨੂੰ। ਜੇ ਪਤਾ ਕਰਨਾ ਤੁਸੀਂ ਆਪਣੇ ਆਪ ਕਰ ਲਿਓ, ਨਹੀਂ ਮੈਂ ਤੁਹਾਨੂੰ ਪਤਾ ਕਰਕੇ ਦੱਸ ਦੂੰਗੀ ਕਿ ਵੀ ਇਹ ਰੀਲਾਂ ਕਿੱਥੋਂ ਮਿਲਦੀਆਂ। ਦੂਜਾ ਸੀਗਾ ਜੀ ਆਪਣਾ ਇੱਕ ਵਾਲਾ ਆਹ ਵਾਲਾ ਆਪਣਾ ਪੈਟਰਨ ਸੀਗਾ। ਇਹ ਮੈਂ ਤੁਹਾਨੂੰ ਸਿਰਫ ਥੋੜ੍ਹਾ ਸਟਾਰਟ ਕਰਨਾ ਹੀ ਦੱਸੂੰਗੀ, ਆਪਾਂ ਜ਼ਿਆਦਾ ਟਾਈਮ ਨਹੀਂ ਤੁਹਾਡਾ ਖਰਾਬ ਕਰਾਂਗੇ। ਇਹਨੂੰ ਨਾ ਆਪਾਂ ਤੁਸੀਂ ਕਦੇ ਵੀ ਜਿੱਧਰਲੇ ਪਾਸੇ ਨਾ, ਇੱਕ ਤੁਸੀਂ ਇਹ ਧਿਆਨ ਰੱਖਣਾ, ਜਿੱਧਰਲੇ ਪਾਸੇ ਆ ਕੋਰਨਰ ਬਣਦਾ ਤਕੋਣ, ਨਿੱਕੀ ਤਕੋਣ ਬਣ ਰਹੀ ਨਾ, ਨਿੱਕੀ ਤਕੋਣ, ਉੱਥੋਂ ਤੁਸੀਂ ਕਦੇ ਸਟਾਰਟ ਨਹੀਂ ਕਰਨਾ, ਕਿਉਂਕਿ ਉੱਥੇ ਨਾ ਫਿਰ ਆਪਾਂ ਨੂੰ ਟਾਂਕੇ ਪਾਉਣੇ ਔਖੇ ਲੱਗਦੇ ਆ, ਔਖੇ ਹੋ ਜਾਂਦੇ ਅਤੇ ਸਫਾਈ ਵੀ ਨਹੀਂ ਆਉਂਦੀ ਗੀ। ਆਪਾਂ ਜਿੱਥੇ ਡੱਬੇ ਖੁੱਲ੍ਹੇ ਆ, ਸਿੱਧੀ ਲਾਈਨ ਆ, ਆਪਾਂ ਉੱਥੋਂ ਸਟਾਰਟ ਕਰਾਂਗੇ। ਇਹ ਤੁਸੀਂ ਦੇਖੋ, ਜਿਹੜਾ ਆਪਾਂ ਪਹਿਲਾਂ ਆਹ ਵਾਲਾ ਪਾਇਆ ਸੀ, ਆਹ ਦੇਖੋ, ਇਹਦੀ ਜਿਹੜੀ ਆਹ ਲਾਈਨ ਆ ਵਿੱਚ ਥਾਂ ਬਚਿਆ ਹੋਇਆ, ਆਹ ਥਾਂ ਬਚਿਆ ਹੋਇਆ, ਇਹ ਜਿੱਧਰ ਨੂੰ ਡੱਬਾ ਆਏ ਆ, ਇਹ ਥਾਂ ਜਿਹੜਾ ਬਚਿਆ ਹੋਇਆ ਤਿਰਛਾ ਬਚਿਆ ਹੋਇਆ, ਠੀਕ ਹੈ। ਜੇ ਹੁਣ ਆਪਾਂ ਇਹਨੂੰ ਇੱਥੋਂ ਐਂ ਸਟਾਰਟ ਕਰਦੇ ਆਏ ਸਿੱਧਾ, ਮੈਂ ਇੱਧਰੋਂ ਇਹਨੂੰ ਸਟਾਰਟ ਕਰ ਦੇਵਾਂ, ਤਾਂ ਆਹ ਲਾਈਨ ਟੇਢੀ ਜਾ ਰਹੀ ਆ। ਜਦੋਂ ਇਹ ਟੇਢੀ ਲਾਈਨ ਜਾਂਦੀ ਨਾ, ਅਤੇ ਜਦੋਂ ਇਹ ਟੇਢੀ ਲਾਈਨ ਆਏ ਆਏ ਆਪਾਂ ਟਾਂਕਾ ਵੱਡਾ ਛੋਟਾ ਕਰਨਾ, ਫਿਰ ਆਪਾਂ ਨੂੰ ਟੇਢੇ ਥਾਂ ਤੋਂ ਬਹੁਤ ਔਖਾ ਐਵੇਂ ਟਾਂਕਾ ਭਰਨਾ ਵੇ। ਇੱਥੇ ਆਪਾਂ ਐਂ ਭਰਾਂਗੇ, ਇੱਥੇ ਫਿਰ ਨਾਲ ਨਾਲ ਆਪਣਾ ਵੱਧਦਾ ਜਾਂਦਾ ਨਾ, ਇਹ ਫਿਰ ਗਲਤ ਹੋ ਜਾਂਦਾ। ਆਪਾਂ ਇਹਨੂੰ ਕਰਾਂਗੇ ਇਸ ਤਰ੍ਹਾਂ ਸਟਾਰਟ ਕਰਾਂਗੇ, ਆਹ ਲਾਈਨ ਫਿਰ ਮੇਰੇ ਵੱਲ ਸਿੱਧੀ ਹੋ ਗਈ, ਤੁਹਾਡੇ ਵੱਲ ਆਹ ਲਾਈਨ ਬਿਲਕੁਲ ਸਿੱਧੀ ਹੋ ਗਈ। ਜਿਹੜੀ ਸਿੱਧੀ ਲਾਈਨ ਆ ਉਹ ਆਪਾਂ ਨੂੰ ਚੱਕਣੀ ਸੌਖੀ ਆ। ਆਹ ਦੇਖੋ, ਇੱਕ ਨਾ ਇਹ ਥੋੜ੍ਹਾ ਮੈਂ ਪੈਨਸਲ ਨਾਲ ਡਾਰਕ ਕੀਤਾ ਤੁਹਾਨੂੰ ਦਿਖਾਉਣ ਲਈ ਵੀ ਤੁਹਾਨੂੰ ਓਨਾ ਓਨਾ ਚੱਕ ਲਿਓ, ਤਾਂ ਕਰਕੇ ਵਿੱਚ ਦੀ ਜਗ੍ਹਾ ਨਹੀਂ ਚੰਗੀ ਤਰ੍ਹਾਂ ਦਿਖਦੀ ਨਹੀਂ ਜਿਹੜੀ ਛੱਡੀ ਆ, ਨਹੀਂ ਤਾਂ ਇਹ ਡਿਜ਼ਾਇਨ ਬਹੁਤ ਸੋਹਣਾ ਲੱਗਦਾ ਦੇਖਣ 'ਚ। ਵੀਡੀਓ 'ਚ ਤਾਂ ਮੈਨੂੰ ਪਤਾ ਨਹੀਂ ਕਿਵੇਂ ਲੱਗਦਾ, ਵੈਸੇ ਤਾਂ ਇਹ ਬਹੁਤ ਵਧੀਆ ਲੱਗ ਰਿਹਾ ਦੇਖਣ 'ਚ। ਆਹ ਦੇਖੋ, ਇੱਥੇ ਥੋੜ੍ਹੀ ਸੂਈ ਟੇਢੀ ਕੱਢ ਕੇ ਨਾ ਇੱਧਰ ਆਪਾਂ ਘੁਮਾ ਲੈਣਾ ਅਤੇ ਬਸ ਤੁਸੀਂ ਐਵੇਂ ਬਰਾਬਰ ਬਰਾਬਰ ਜਗ੍ਹਾ ਚੱਕੀ ਆਉਣੀ ਐ ਐਵੇਂ। ਜਿਹੜੀ ਜਿਹੜੀ ਪੈਨਸਲ ਵਾਲੀ ਜਗ੍ਹਾ ਛੱਡੀ ਨਾ, ਉਹ ਆਪਾਂ ਚੱਕੀ ਆਉਣੀ।
ਲਓ ਜੀ, ਇਸੇ ਤਰ੍ਹਾਂ ਇਹ ਆਪਣਾ ਹੁਣ ਤਾਂ ਇਹ ਪਤਾ ਹੀ ਹੈ ਤੁਹਾਨੂੰ ਵੀ ਟਾਂਕਾ ਤਾਂ ਆਉਂਦਾ ਹੀ ਆ, ਇਸ ਤਰ੍ਹਾਂ ਇਹ ਆਪਣਾ ਕੰਪਲੀਟ ਹੋ ਜਾਊਗਾ ਇਹ ਕਲਰ। ਤੇ ਸੂਈ ਆ ਦੇਖੋ, ਇੰਨੀ ਲੰਬੀ ਸੂਈ ਆ। ਇਹ ਸੂਈ ਲੰਬੀ ਹੋਣ ਕਰਕੇ ਜਲਦੀ ਨਾਲੇ ਸਾਰੇ ਵਿੱਚ ਦੀ ਨਿਕਲ ਜਾਂਦੀ ਹੈ ਤੇ ਸਫਾਈ ਵੀ ਆਉਂਦੀ ਆ, ਆਪਾਂ ਨੂੰ ਚੱਕਣ ਵਿੱਚ ਵੀ ਕੋਈ ਪ੍ਰੋਬਲਮ ਨਹੀਂ ਆਉਂਦੀ ਗੀ। ਚਲੋ ਠੀਕ ਹੈ ਜੀ, ਵੀਡੀਓ ਦੇਖਣ ਲਈ thank you.